ਇਸ ਹਫਤੇ 'ਚ ਪੰਜਾਬੀ ਕੈਨੇਡਾ ਪੁਲਿਸ ਦੇ Page, ਸਪੈਸ਼ਲੀ Peel Police ਦੇ Page ਤੇ ਛਾਏ ਪਏ ਨੇ। ਕ੍ਰਾਈਮ ਤਾਂ ਪਹਿਲਾਂ ਵੀ ਹੁੰਦਾ ਸੀ ਤੇ ਪੰਜਾਬੀਆਂ ਦੀ ਇਨਵੋਲਵਮੈਂਟ ਵੀ ਹੁੰਦੀ ਰਹੀ ਆ, ਪਰ ਇਸ ਹਫਤੇ ਦੀਆਂ ਇੰਨੀਆਂ ਨਿਊਜ਼ ਆ ਗਈਆਂ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਸੋਮਵਾਰ ਸੋਲਾਂ ਜੂਨ ਵੀਹ ਸੌ ਪੱਚੀ ਨੂੰ ਇੱਕ ਟੋਇੰਗ ਕੰਪਨੀ ਨਾਲ ਜੁੜਿਆ ਸਕੈਮ ਪੁਲਿਸ ਨੇ ਫੜਿਆ, ਜਿਹਦੇ ਵਿੱਚ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹ ਟੋਇੰਗ ਕੰਪਨੀ ਚਲਾਉਂਦੇ ਸੀ ਤੇ ਗੱਡੀਆਂ ਦੀ ਇੰਸ਼ੋਰੈਂਸ ਦੇ ਝੂਠੇ ਕਲੇਮ ਕਰ ਕਰਕੇ ਇਹਨਾਂ ਨੇ ਮਿਲੀਅਨ ਡਾਲਰ ਛਾਪੇ ਨੇ, ਜਿਸ ਵਿੱਚ ਅਠਾਰਾਂ ਜਣੇ ਫੜੇ ਗਏ ਨੇ, ਜਿਸ ਵਿੱਚ ਇੱਕ ਔਰਤ ਵੀ ਆ। ਹੁਣ ਮੰਗਲਵਾਰ ਆ ਜਾਓ ਸਤਾਰਾਂ ਜੂਨ, ਹੁਣ ਤੱਕ ਦੀ ਸਭ ਤੋਂ ਲਾਰਜ ਡਰੱਗ ਰਿਕਵਰੀ ਕੀਤੀ ਗਈ ਹੈ ਪੰਜਾਹ ਮਿਲੀਅਨ ਦੀ। ਜਿਹੜੇ ਫੜੇ ਗਏ ਆ ਉਹਨਾਂ ਦੀਆਂ ਫੋਟੋਆਂ ਤੁਸੀਂ ਦੇਖ ਲਓ। ਬੁੱਧਵਾਰ ਅਠਾਰਾਂ ਜੂਨ ਨੂੰ ਦੋ ਜਣਿਆਂ ਨੂੰ ਫੜਿਆ ਗਿਆ ਸ਼ਰਾਬ ਚੋਰੀ ਦੇ ਮਾਮਲੇ ਵਿੱਚ। ਇਹਨਾਂ ਤੇ ਪਹਿਲਾਂ ਵੀ ਚਾਰਜ ਲੱਗ ਚੁੱਕੇ ਨੇ, ਉਹ ਵੀ ਸ਼ਰਾਬ ਚੋਰੀ ਦੇ ਹੀ। ਉਦੋਂ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਗਈ ਸੀ ਕਿ ਇਹ ਹਜੇ ਇਲਜ਼ਾਮ ਲੱਗੇ ਨੇ, ਕੋਈ ਸਾਬਤ ਨਹੀਂ ਹੋਇਆ, ਪਰ ਇੱਕ ਵਾਰ ਫਿਰ ਸ਼ਰਾਬ ਚੋਰੀ ਦੇ ਮਾਮਲੇ 'ਚ ਹੀ ਫੜੇ ਜਾਣਾ ਇਹ ਵੀ ਬੜੇ ਸਵਾਲ ਖੜੇ ਕਰਦਾ ਹੈ। ਵੀਰਵਾਰ ਉੱਨੀ ਜੂਨ ਗਿਆਰਾਂ ਜਣੇ ਟੈਕਸੀ ਸਕੈਮ ਵਿੱਚ ਫੜੇ ਗਏ ਆ, ਜਿਹਦੇ ਵਿੱਚ ਇਹ ਫੇਕ ਟੈਕਸੀਆਂ ਬਣਾ ਕੇ ਸਵਾਰੀਆਂ ਨੂੰ ਪਿਕ ਕਰਦੇ ਸੀ, ਪੇਮੈਂਟ ਦੇ ਬਹਾਨੇ ਉਹਨਾਂ ਦੇ ਕਾਰਡ ਚੇਂਜ ਕਰਕੇ ਉਹਨਾਂ ਦੇ ਖਾਤਿਆਂ 'ਚੋਂ ਲੱਖਾਂ ਰੁਪਏ ਕੱਢ ਲਏ ਗਏ। ਅਜੇ ਇਹ ਹਫਤਾ ਪੂਰਾ ਵੀ ਨਹੀਂ ਹੋਇਆ ਤੇ ਇਹ ਖਬਰਾਂ ਕੱਲੀਆਂ ਅੰਟਾਰੀਓ ਵਿੱਚੋਂ ਆਈਆਂ ਨੇ। ਹਜੇ ਜਿਹੜੀ ਸਰੀ ਵਿੱਚ ਰੋਜ਼ ਗੋਲੀਆਂ ਚੱਲ ਰਹੀਆਂ ਨੇ ਉਹਦੀ ਗੱਲ ਨਹੀਂ ਕੀਤੀ ਮੈਂ। ਸਮਝ ਨਹੀਂ ਆ ਰਹੀ ਪੰਜਾਬੀ ਚੱਲ ਕਿੱਧਰ ਨੂੰ ਪਏ ਆ। ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੱਸਿਓ।